ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੇ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਗਲੇ ਛੇ ਸੱਤ ਦਿਨਾਂ ਦੀ ਗੱਲ ਕਰਾਂਗੇ। ਤੀਹ ਸਤੰਬਰ ਤੱਕ ਆਪਾਂ ਕਹਿ ਲਈਏ ਕਿ ਮੌਸਮ ਪੰਜਾਬ ਦਾ ਤੇ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ ਹੈ, ਇਹ ਜਾਣਕਾਰੀ ਤੁਹਾਡੇ ਨਾਲ ਇਸ ਵੀਡੀਓ ਦੇ ਵਿੱਚ ਸਾਂਝੀ ਕਰਾਂਗੇ। ਸੋ ਇਸ ਵੇਲੇ ਦੀਆਂ ਜੇਕਰ ਤਾਜ਼ਾ ਸੈਟਲਾਈਟ ਤਸਵੀਰਾਂ ਦੇਖਦੇ ਹਾਂ ਤੇ ਉੱਤਰ ਭਾਰਤ ਦੇ ਵਿੱਚ ਲਗਭਗ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਸਾਫ਼ ਬਣਿਆ ਹੋਇਆ, ਜਿਵੇਂ ਕਿ ਤੁਸੀਂ ਸਕਰੀਨ ਦੇ ਉੱਤੇ ਇਸ ਵੇਲੇ ਦੇਖ ਵੀ ਸਕਦੇ ਹਾਂ। ਤੇ ਅੱਜ ਮੌਸਮ ਵਿਭਾਗ ਨੇ ਜਿਹੜਾ ਆ ਮੌਨਸੂਨ ਦੀ ਵਾਪਸੀ ਦਾ ਐਲਾਨ ਕਰ ਦਿੱਤਾ। ਪੰਜਾਬ ਦੇ ਵਿੱਚੋਂ ਜਿਹੜੀ ਮੌਨਸੂਨ ਦੀ ਵਾਪਸੀ ਹੋ ਚੁੱਕੀ ਹੈ। ਜੇਕਰ ਆਪਾਂ ਇੱਕ ਲਾਈਨ ਖਿੱਚ ਦਈਏ ਤੇ ਇਹਨਾਂ ਖੇਤਰਾਂ ਦੇ ਵਿੱਚ ਜਿਹੜੇ ਇੱਧਰ ਖੇਤਰ ਰਹਿ ਗਏ, ਇਹਨਾਂ ਖੇਤਰਾਂ ਦੇ ਵਿੱਚੋਂ ਮੌਨਸੂਨ ਜਿਹੜੀ ਆ ਵਾਪਸੀ ਕਰ ਚੁੱਕੀ ਹੈ। ਜੰਮੂ ਦੇ ਕੁਛ ਖੇਤਰਾਂ ਦੇ ਵਿੱਚ, ਹਿਮਾਚਲ ਦੇ ਕੁਛ ਖੇਤਰਾਂ ਦੇ ਵਿੱਚ ਤੇ ਅਗਲੇ ਆਉਣ ਵਾਲੇ ਦਿਨਾਂ ਦੇ ਵਿੱਚ ਜੰਮੂ, ਹਿਮਾਚਲ, ਯੂਪੀ, ਦਿੱਲੀ, ਗੁਰੂਗ੍ਰਾਮ, ਨੋਇਡਾ, ਰਾਜਸਥਾਨ, ਗੁਜਰਾਤ, ਇਹਨਾਂ ਸੂਬਿਆਂ ਤੋਂ ਵਾਪਸੀ ਜਿਹੜੀ ਆ ਮੌਨਸੂਨ ਦੀ ਹੋਣ ਜਾ ਰਹੀ ਹੈ। ਪੰਜਾਬ ਦੇ ਵਿੱਚੋਂ, ਹਰਿਆਣਾ ਦੇ ਵਿੱਚੋਂ, ਰਾਜਸਥਾਨ ਦੇ ਉੱਤਰੀ ਭਾਗਾਂ ਦੇ ਵਿੱਚੋਂ ਲਗਭਗ ਮੌਨਸੂਨ ਦੀ ਵਾਪਸੀ ਅੱਜ ਡਿਕਲੇਅਰ ਮੌਸਮ ਵਿਭਾਗ ਨੇ ਕਰ ਦਿੱਤੀ ਹੈ। ਆਉਂਦੇ ਦਿਨਾਂ ਦੇ ਵਿੱਚ ਮੀਂਹ ਦਸਤਕ ਦੇਣ ਜਾ ਰਹੇ ਨੇ, ਪਰ ਇਹ ਮੀਂਹ ਕੋਈ ਬਹੁਤੇ ਤਕੜੇ ਨਹੀਂ ਹੋਣਗੇ। ਪੰਜਾਬ ਤੱਕ ਜਿਹੜੇ ਪਹੁੰਚਣਗੇ ਉਹ ਹਲਕੀ ਬੂੰਦਾਬਾਂਦੀ ਜਾਂ ਹੋ ਸਕਦਾ ਪੰਜ ਸੱਤ ਮਿੰਟਾਂ ਵਾਲਾ ਤੇਜ਼ ਛਰਾਟਾ ਲੱਗ ਸਕਦਾ। ਕਦੋਂ ਲੱਗੇਗਾ ਜੀ? ਸਤਾਈ ਤੋਂ ਲੈ ਕੇ ਤੀਹ ਸਤੰਬਰ ਦੇ ਵਿਚਕਾਰ। ਕਿਉਂ ਲੱਗੇਗਾ? ਕਿਉਂਕਿ ਇੱਕ ਜਿਹੜਾ ਐਲ ਪੀ ਏ ਹੈ ਬੰਗਾਲ ਦੀ ਖਾੜੀ ਦੇ ਵਿੱਚ ਬਣਿਆ ਹੋਇਆ, ਇਹ ਅੱਗੇ ਉੱਠਦਾ ਹੋਇਆ ਇਸ ਵੇਲੇ ਇਸ ਡਾਇਰੈਕਸ਼ਨ ਦੇ ਵਿੱਚ ਘੁੰਮਦਾ ਹੋਇਆ ਮੱਧ ਪ੍ਰਦੇਸ਼ ਵੱਲ ਨੂੰ ਕੂਚ ਕਰ ਰਿਹਾ। ਸੋ ਇਹਦਾ ਜਿਹੜਾ ਟਰੈਕ ਹੋਏਗਾ ਜੀ ਅੱਗੇ ਇਸ ਡਾਇਰੈਕਸ਼ਨ ਵੱਲ ਨੂੰ ਵਧਣਾ, ਯਾਨੀ ਕਿ ਰਾਜਸਥਾਨ ਦੇ ਦੱਖਣ ਪੂਰਬੀ ਖੇਤਰ, ਮੱਧ ਪ੍ਰਦੇਸ਼ ਤੋਂ ਹੁੰਦਾ ਹੋਇਆ ਗੁਜਰਾਤ ਵੱਲ ਨੂੰ ਐਂਟਰ ਕਰਦਾ ਹੋਇਆ ਨੇ ਅੱਗੇ ਅਰਬ ਸਾਗਰ ਵੱਲ ਜਾ ਵੜਨਾ। ਇਹਦੇ 'ਚੋਂ ਨਿਕਲਦੀਆਂ ਜਿਹੜੀਆਂ ਪੁਰੇ ਦੀਆਂ ਹਵਾਵਾਂ ਹੋਣਗੀਆਂ, ਉਹ ਜਿਹੜੀਆਂ ਫੈਲਦੀਆਂ ਹੋਈਆਂ ਕੁਛ ਹੱਦ ਤੱਕ ਜਿਹੜੀਆਂ ਨੇ ਪੰਜਾਬ ਦੇ ਵਿੱਚ ਪਹੁੰਚਣਗੀਆਂ, ਜਿਨ੍ਹਾਂ ਦੇ ਵਿੱਚ ਕੁਛ ਜ਼ਿਲ੍ਹੇ ਮੁੱਖ ਰਹਿ ਸਕਦੇ ਨੇ ਮਾਲਵੇ ਦੇ। ਇਹਨਾਂ ਦੇ ਵਿੱਚ ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਰੋਪੜ, ਮੋਹਾਲੀ, ਚੰਡੀਗੜ੍ਹ, ਸੰਗਰੂਰ, ਮਾਨਸਾ, ਬਰਨਾਲਾ, ਬਠਿੰਡਾ, ਮੋਗਾ। ਮੋਗੇ ਦੇ ਵਿੱਚ ਵੈਸੇ ਕੋਈ ਵਾਧੇ ਆਸਾਰ ਨਹੀਂ ਹੈ। ਸ੍ਰੀ ਮੁਕਤਸਰ ਸਾਹਿਬ, ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ, ਅਨੂਪਗੜ੍ਹ, ਹਰਿਆਣੇ ਦੇ ਸਰਸਾ, ਫਤਿਹਾਬਾਦ, ਰੋਹਤਕ, ਜੀਂਦ, ਭਵਾਨੀ, ਕੁਰੂਕਸ਼ੇਤਰ, ਮਹਿੰਦਰਗੜ੍ਹ, ਰੇਵਾੜੀ, ਇਹਨਾਂ ਖੇਤਰਾਂ ਤੱਕ ਮੀਂਹ ਪਹੁੰਚਣ ਦੀ ਉਮੀਦ ਹੋਏਗੀ। ਜਿਹੜੇ ਖੇਤਰ ਤੁਹਾਨੂੰ ਗਿਣਾਏ ਨੇ, ਸਾਰੇ ਖੇਤਰਾਂ ਦੇ ਵਿੱਚ ਮੀਂਹ ਨਹੀਂ ਲੱਗਣਗੇ। ਇਹਨਾਂ ਸਾਰੇ ਜ਼ਿਲ੍ਹਿਆਂ ਦੇ ਕੁਛ ਟੁੱਟਵੇਂ ਖੇਤਰ ਹੋ ਸਕਦੇ ਨੇ ਜਿੱਥੇ ਬੂੰਦਾਬਾਂਦੀ ਹੋਏਗੀ। ਬਹੁਤੇ ਖੇਤਰ ਆ ਜਿਹੜੇ ਮੀਂਹਾਂ ਤੋਂ ਸੱਖਣੇ ਵੀ ਰਹਿ ਸਕਦੇ ਨੇ। ਸੋ ਇਹ ਆ ਜੀ ਆਉਂਦੇ ਜਿਹੜੇ ਚਾਰ ਦਿਨਾਂ ਦੀ ਆਪਾਂ ਜਿਹੜੀ ਗੱਲ ਕਰ ਰਹੇ ਹਾਂ, ਸਤਾਈ ਤੋਂ ਲੈ ਕੇ ਤੀਹ ਜਾਂ ਫਿਰ ਕਹਿ ਲਈਏ ਇੱਕ ਦੋ ਅਕਤੂਬਰ ਤੱਕ ਇਹ ਸਿਸਟਮ ਲੱਗਣ ਜਾ ਰਿਹਾ। ਇਹਨੂੰ ਆਪਾਂ ਸਿਸਟਮ ਨਹੀਂ ਕਹਿ ਸਕਦੇ, ਇਹ ਐਲ ਪੀ ਏ ਦੇ ਸਦਕਾ ਜਿਹੜੇ ਮੀਂਹ ਲੱਗਣੇ ਆ। ਜੇਕਰ ਇਹਦੇ ਵਿਚਕਾਰ ਇੱਕ ਸਿਸਟਮ ਆ ਜਾਂਦਾ, ਕੋਈ ਹਲਕਾ ਹੋਵੇ ਜਾਂ ਭਾਰਾ ਹੋਵੇ, ਤੇ ਫਿਰ ਹੋ ਸਕਦਾ ਕੁਛ ਥਾਵਾਂ 'ਤੇ ਤੇਜ਼ ਛਰਾਟੇ ਵੀ ਲੱਗ ਜਾਣਗੇ। ਫਿਲਹਾਲ ਤੀਹ ਸਤੰਬਰ ਤੱਕ ਇਹ ਐਲ ਪੀ ਏ ਦੇ ਸਦਕਾ ਮੀਂਹ ਦੀ ਉਮੀਦ ਆ ਜਿਹੜੀ ਬਣਦੀ ਜਾਪ ਰਹੀ ਆ। ਪੰਜਾਬ ਦੇ ਕਹਿ ਲਈਏ ਕਿ ਬਹੁਤੀਆਂ ਥਾਵਾਂ 'ਤੇ ਜੇਕਰ ਲੱਗ ਜਾਂਦਾ ਤਾਂ ਵੀਹ ਪੱਚੀ ਪਰਸੈਂਟ ਖੇਤਰਾਂ ਤੋਂ ਵੱਧ ਮੀਂਹ ਦੀ ਉਮੀਦ ਨਹੀਂ ਹੋਏਗੀ। ਇੱਕ ਨਜ਼ਰ ਤਾਜ਼ਾ ਅਪਡੇਟ 'ਤੇ ਲਾਵਾਂਗੇ ਜੀ ਜੋ ਜਾਰੀ ਕੀਤੀ ਅੱਜ ਮੌਸਮ ਵਿਭਾਗ ਨੇ। ਮੌਸਮ ਡਰਾਈ ਰਹਿਣ ਦੇ ਆਸਾਰ ਨੇ ਤੀਹ ਸਤੰਬਰ ਤੱਕ। ਕੋਈ ਅਲਰਟ, ਕੋਈ ਚੇਤਾਵਨੀ ਨਹੀਂ ਜਾਰੀ ਕੀਤੀ ਗਈ ਹੈ ਮੌਸਮ ਵਿਭਾਗ ਵੱਲੋਂ। ਜਿਵੇਂ ਕਿ ਅਸੀਂ ਤੁਹਾਨੂੰ ਦੱਸਿਆ, ਮੀਂਹ ਬਹੁਤੇ ਨਹੀਂ ਦਰਜ ਹੋਣੇ, ਇਸ ਲਈ ਕੋਈ ਅਲਰਟ ਨਹੀਂ ਹੈ ਤੇ ਮੌਸਮ ਠੀਕ ਠਾਕ ਰਹਿਣ ਦੇ ਆਸਾਰ ਹੋਣਗੇ। ਧੰਨਵਾਦ।